ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਮਿੱਤਰੋ ਸਾਰਿਆਂ ਦੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ। ਲੈ ਮਿੱਤਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਾਈਆਂ ਦੇ ਨਾਲ ਹੀ ਕੰਮ ਚੱਲਦੇ ਆ। ਤੁਹਾਡੇ ਖਾਤਰ ਆਪਾਂ ਪਹੁੰਚੇ ਸੀਗੇ ਮਿੱਤਰੋ ਸਰਸਾ ਮੰਡੀ। ਇਸ ਸਰਸਾ ਨੌਰਾ ਲੱਗਦਾ, ਸਰਸਾ ਨੌਰਾ ਹਰ ਰੋਜ਼ ਹੀ ਲੱਗਦਾ ਹੈ, ਹਰ ਰੋਜ਼। ਆਪਾਂ ਪਹੁੰਚ ਗਏ ਹਾਂ, ਤੁਹਾਨੂੰ ਦਿਖਾਵਾਂਗੇ ਟੌਪ ਟੌਪ ਦੇ ਜਾਨਵਰ, ਕੀ ਇੱਥੇ ਪਰਚੀ ਹੈ, ਕੀ ਲੈਣ ਵਾਲੇ ਦਾ, ਕੀ ਵੇਚਣ ਵਾਲੇ ਦਾ, ਕੀ ਸਿਸਟਮ ਹੈ। ਕਈ ਵਾਰੀ ਆਉਣੋਂ ਪੈ ਜਾਂਦਾ ਦੂਰੋਂ ਨੇੜੇ, ਬਾਈ ਨੂੰ ਪਤਾ ਲੱਗ ਜਾਂਦਾ ਹਰੇਕ ਨੂੰ, ਹਨਾ। ਬਾਕੀ ਭਰਾ ਬਣ ਕੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰਿਓ। ਬਾਕੀ ਜਿਹੜੇ ਭਾਈਆਂ ਨੇ ਆਪਣਾ ਚੈਨਲ ਸਬਸਕ੍ਰਾਈਬ ਕਰਿਆ ਹੋਇਆ, ਤਹਿ ਦਿਲੋਂ ਧੰਨਵਾਦ ਆ ਬਾਈ ਉਹਨਾਂ ਦਾ, ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਜ਼ਿਆਦੇ। ਤੇ ਇੱਕ ਮਿੱਤਰੋ ਵੀਡੀਓ ਦੇਖ ਲਿਆ ਕਰੋ ਆਪਣੀ ਸਾਰੀ, ਤੇ ਤੁਹਾਡਾ ਸ਼ੁਕਰਾਨਾ ਹੋਊ ਭਰਾਵੋ ਸਾਰੇ ਭਾਈਆਂ ਦਾ ਬਹੁਤ ਬਹੁਤ ਜ਼ਿਆਦੇ। ਆਜੋ ਤੁਹਾਨੂੰ ਦਿਖਾਉਣੇ ਆ ਸਰਸਾ। ਆ ਗਿਆ ਮੂਹਰੇ ਨੌਰਾ, ਸਾਰਾ ਇਹੀ ਨੌਰਾ। ਪੰਜ ਸੱਤ ਕੁ ਬੰਦੇ ਆ ਜਿਹੜੇ ਕੰਮ ਕਰਦੇ ਆ, ਤੇ ਤੁਹਾਨੂੰ ਦਿਖਾਉਣੇ ਆ। ਆਹ ਦੇਖ ਲਓ, ਆਹ ਆ ਗਿਆ ਮਿੱਤਰੋ ਸਰਸਾ ਨੌਰਾ। ਦਿਖਾਉਣੇ ਆ ਕੀ ਗੱਲਬਾਤ ਹੈ, ਕੀ ਰੇਟ ਹੈ, ਕਿਵੇਂ ਇੱਥੇ ਬੋਲੀ ਲੱਗਦੀ ਹੈ, ਕਿਵੇਂ ਪਸ਼ੂ ਵਿਕਦਾ ਹੈ, ਆਪ ਨੂੰ ਵੇਚਣਾ ਪੈਂਦਾ ਹੈ ਜਾਂ ਵਿਚਾਲੇ ਬੰਦੇ ਹੁੰਦੇ ਆ, ਕਿ ਕੀ ਸਿਸਟਮ ਹੈ। ਬਾਕੀ ਤੁਹਾਨੂੰ ਕਰਾਵਾਂਗੇ ਮੰਡੀ ਵਾਲੇ ਬਾਈ ਹੋਰਾਂ ਨਾਲ ਵੀ ਗੱਲ ਵੀ ਕਿਵੇਂ ਸਿਸਟਮ ਹੈ ਤੁਹਾਡਾ, ਕੀ ਤੁਸੀਂ ਇਹਦੇ ਵਿਆਜ ਬੂਜ ਕੱਟਦੇ ਹੋ। ਇਹਦੇ ਵਿਆਜ ਬੂਜ ਦਾ ਵੀ ਹੈਗਾ ਨਾ ਇਹਨਾਂ ਦਾ ਸਿਸਟਮ ਕੋਈ, ਵੀ ਵਿਆਜ ਕੱਟਦੇ ਆ ਤੇ ਇਹ ਮਹੀਨੇ ਦਾ ਵੀ ਉਹਦੇ ਹਿਸਾਬ ਨਾਲ ਪੈਸੇ ਮੋੜ ਕੇ ਦੇ ਦਿੰਦੇ ਆ ਇਹ, ਤੇ ਉਹਨਾਂ ਕੁ ਕੱਟ ਲੈਂਦੇ ਆ। ਬਾਕੀ ਆ ਜਾਓ ਮਿੱਤਰੋ, ਕਰਾਵਾਂ ਗੱਲਬਾਤ ਆ। ਅੱਜ ਬੰਦ ਹੀ ਹੋ ਰਿਹਾ ਤਾਂ ਚਲ ਇੱਥੇ ਹੀ ਲਾ ਦਿੰਦੇ ਆਪਾਂ, ਤਾਂ ਛੇਤੀ ਜਾਣਾ ਹੈ। ਤੇ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਕਰ ਲਿਓ ਸੰਪਰਕ ਮਿੱਤਰੋ। ਸੰਪਰਕ ਨੰਬਰ ਹੈ ਮੇਰਾ 94634 94621, 62834 02919, ਇਹ ਦੋ ਨੰਬਰ ਆ ਮਿੱਤਰੋ ਆਪਣੇ। ਤੇ ਆ ਜਾਓ ਕਰਾਉਣੇ ਆ ਭਰਾਵਾ ਸਿਸਟਮ, ਤੁਹਾਨੂੰ ਦਿਖਾਉਣਾ ਕੀ ਸਿਸਟਮ ਹੈ, ਕੀ ਗੱਲਬਾਤ ਹੈ। ਆ ਮਿੱਤਰੋ ਨੌਰਾਂ ਐ ਖੜੀਆਂ ਹੁੰਦੀਆਂ ਇੱਥੇ ਮੱਝਾਂ, ਇੱਕ ਤਾਂ ਰੌਲਾ ਵਾਲਾ ਪੈਂਦਾ ਇੱਥੇ।
26 ਤੇ ਬਾਕੀ ਹੋਵੇ।
हाँ गगन, मैं तीन कर दिया। 27,100, 27,100, 27,100।
ਉਹ ਟੋਰਦਾ ਨਾ।
ਠੀਕ ਹੈ। 27,100।
ਜਿਹੜੀ ਆਇਆ।
2, 2.5, 2.75। 1, 2, 2.5, 2.75।
ਆਹ ਹਾਲ ਹੁੰਦਾ ਮਿੱਤਰੋ ਇੱਥੇ ਤਾਂ। ਐਂ ਵੇਚਣੀ ਪੈਂਦੀ ਆ ਮੱਝ ਬੋਲੀ ਲਾ ਕੇ। ਤੇ ਜੇਰ ਵਾਲੀ ਮੱਝ ਵੱਧ ਵਿਕਦੀ ਆ। ਇੱਥੇ ਜੇਰ ਤੇ ਮੱਝਾਂ ਵਿਕਦੀਆਂ ਜੇਰ ਤੇ। ਮੈਂ ਅੱਜ ਸੂਈ ਆ, ਤੜਕੇ ਉਹਦੀ ਲਿਆਵੇ, ਜੇਰ ਪੈਂਦੀ ਤੇ ਲਿਆਵੇ। ਮੱਝਾਂ ਤਕੜੀਆਂ ਆਉਂਦੀਆਂ। ਆਹ ਦੇਖੋ ਮਿੱਤਰੋ, ਇਹ ਨੌਰਾ ਸਰਸਾ, ਸਰਸਾ ਮੰਡੀ। ਰੋਜ਼ਾਨਾ ਲੱਗਦਾ, ਰੋਜ਼ਾਨਾ ਇਹ।
1.60 मांगे।
1,60,000 ਰੁਪਇਆ ਰੇਟ ਹੈ ਇਹਦਾ, 1,60,000। ਆਹ ਜੇਰ ਵਾਲੇ ਆਉਂਦੇ ਆ ਇੱਥੇ ਸਾਰੀਆਂ। ਨਿੱਕੇ ਨਿੱਕੇ ਬੱਚੇ ਆ ਇਹਨਾਂ ਦੇ, ਜੇਰ ਵਾਲੀਆਂ।
ਐਂ ਲਾਈਨ 'ਚ ਖੜ ਜਾਂਦੇ ਆ। ਹਾਂ, ਕਹਿੰਦੇ ਆ ਆ ਲਈਆਂ ਦੋ ਇੱਕ ਆ। ਵੇਖੋ ਮਿੱਤਰੋ, ਆਰਡਰ ਬੰਬੀ ਗੱਡੀ ਵੇਚ ਜਾਂਦੇ ਲੱਸੀ ਜੀ ਮੈਂ ਨੇ। ਇੱਥੇ ਲਿਆ ਕੇ ਬਸ ਅਗਲਾ ਬੰਨ ਦਿੰਦਾ ਤੇ ਫਿਰ ਰੇਟ ਲੱਗ ਜੇ ਤਾਂ ਠੀਕ ਆ, ਨਹੀਂ ਫਿਰ ਉਦੋਂ ਬਾਅਦ ਬੋਲੀ ਲਾ ਦਿੰਦਾ ਅਗਲਾ। ਆਹ ਬੱਚਾ ਮਰ ਗਿਆ ਯਾਰ। ਉਦੋਂ ਬਾਅਦ ਬੋਲੀ ਲੱਗ ਜਾਂਦੀ ਹੈ। ਆ ਦੂਜਾ ਨੌਰਾ ਆ ਗਿਆ।
ਹੈਲੋ, ਆ ਜਾ, ਇੰਨੇ ਤੋਂ ਆਇਆ ਰੱਖ ਕੇ ਲਾਉਣੇ।
ਇੱਥੇ ਮਿੱਤਰੋ ਦੂਜੂ ਹੁੰਦੇ ਆ ਸੌਦੇ। ਮੰਨ ਕੇ ਚਲੋ ਆਪਣੀ ਲੱਖ ਰੁਪਏ ਦੀ ਮੱਝ ਵਿਕੀ। ਓ ਭੋਲੇ, ਇਹ ਲੱਖ ਰੁਪਏ ਦੀ ਮੱਝ ਵਿਕੀ ਤੇ ਉਹ 'ਚੋਂ ਆਪਣਾ 10,000 ਕੱਟਿਆ ਜਾਊਗਾ। ਜੇ ਆਪਣੀ ਲੱਖ ਦੀ ਵੀ 10,000 ਆਪਣਾ ਉਹ ਕੱਟਿਆ ਜਾਊਗਾ ਤੇ 10,000 ਆਪਣਾ ਉਹ ਕੱਟਿਆ ਜਾਊਗਾ ਤੇ 2000 ਰੁਪਇਆ ਹੋ ਜੂ ਆਪਣਾ ਵਿਆਜ ਮਹੀਨੇ ਦਾ। ਜੇ ਤਾਂ ਮਹੀਨੇ ਤੋਂ ਪੈਸੇ ਲੈ ਜਾਓਗੇ ਫਿਰ ਤਾਂ 2000 ਕੱਟਿਆ ਨਹੀਂ ਜਾਂਦਾ, ਤੇ ਨਹੀਂ ਆਪਣਾ 2000 ਕੱਟਿਆ ਜਾਊਗਾ, ਫਿਰ 12,000 ਕੱਟਿਆ ਜਾਊਗਾ ਆਪਣਾ। ਆਹ ਇਹੋ ਜਿਹੀਆਂ ਮੱਝਾਂ ਆਉਂਦੀਆਂ। ਮੰਨ ਕੇ ਚਲੋ ਜੇ ਆਪਣੀ ਵਿਕਦੀ 1 ਲੱਖ ਤੇ ਭਾਈ 30,000 ਦੀ, ਫਿਰ ਆਪਣਾ 13,000 ਕੱਟਿਆ ਜਾਊਗਾ। ਫਿਰ ਆਪਣਾ 13,000 ਕੱਟਿਆ ਜਾਊਗਾ ਤੇ 2000 ਕੱਟਿਆ ਜਾਊਗਾ ਆਪਣਾ ਵਿਆਜ। 2000 ਬਣੂਗਾ ਤਾਂ ਭਲਾ 2300 ਬਣ ਜੇ। ਉਹ 2 ਰੁਪਈਆਂ ਦੇ ਹਿਸਾਬ ਨਾਲ ਵਿਆਜ ਕੱਟਿਆ ਜਾਂਦਾ। ਵੀ ਜੇ ਤਾਂ ਮਹੀਨੇ ਨੂੰ ਪੈਸੇ ਲਿਜਾਓਗੇ ਫਿਰ ਤਾਂ ਤੁਹਾਡੇ ਉਹੀ ਰੇਟ ਜਿੰਨੇ ਦੇ ਉਨੇ ਹੀ, ਤੇ ਨਹੀਂ ਫਿਰ 2 ਰੁਪਈਆਂ ਦੇ ਪਰਸੈਂਟ ਦੇ ਹਿਸਾਬ ਨਾਲ ਤੁਹਾਡਾ ਵਿਆਜ ਕੱਟਿਆ ਜਾਊਗਾ। ਆਹ ਦੇਖੋ ਜੀ ਮੱਝਾਂ, ਮੱਝਾਂ ਵਧੀਆ ਟੌਪ ਕੁਆਲਿਟੀ ਦੀਆਂ ਆਉਂਦੀਆਂ ਇੱਥੇ, ਜੇਰ ਤੇ ਆਉਂਦੀਆਂ। ਆਹ ਵੀ ਲਿੱਸੀ ਮੱਝ ਥੱਲੇ ਬਹੁਤ ਵੱਡਾ ਲੇਵਾ। ਆਹ ਦੇਖੋ ਇੱਧਰ ਆ ਗਿਆ, ਬਹੁਤ ਵੱਡੀ ਬਾਡੀ ਦੀ ਮੱਝ ਆ ਗਈ, ਪੂਰੀ ਟੌਪ ਕੁਆਲਿਟੀ ਹੈ। ਮਿੱਤਰੋ ਆ ਜਾਇਆ ਕਰੋ, ਹਰ ਰੋਜ਼ ਨੌਰਾ ਆਉਂਦਾ ਇੱਥੇ, ਜੇ ਕਿਸੇ ਨੇ ਲੈਣੀ ਹੈ ਜਾਂ ਕਿਸੇ ਨੇ ਵੇਚਣੀ ਹੈ ਇੱਥੇ ਲੈ ਆਇਆ ਕਰੋ। ਵੇਚ ਵੀ ਮਿੰਟਾਂ ਦੇ ਹਿਸਾਬ ਨਾਲ ਜਾਂਦੀ ਹੈ ਤੇ ਖਰੀਦੀ ਮਿੰਟਾਂ ਦੇ ਹਿਸਾਬ ਨਾਲ ਜਾਂਦੀ ਹੈ। ਇੱਥੇ ਇਹ ਨਹੀਂ ਬੰਦੇ ਦਾ ਕੰਮ ਅੜ ਜੂਗਾ, ਤੇ ਚਟਪਟਾ ਦਾ ਕੰਮ ਹੀ ਹੈ ਇੱਥੇ ਤਾਂ। ਬਹੁਤ ਛੇਤੀ ਜਾਨਵਰ ਵਿਕਦਾ ਇੱਥੇ, ਮਿਲਦਾ ਵੀ ਬਹੁਤ ਛੇਤੀ ਹੈ ਤੇ ਵਿਕਦਾ ਬਹੁਤ ਛੇਤੀ ਹੈ। ਇਹ ਦਿਖਾਤਾ ਤੁਹਾਨੂੰ ਮਿੱਤਰੋ ਸਰਸਾ ਨੌਰਾ ਜਿਹੜਾ ਰੋਜ਼ ਹੀ ਲੱਗਦਾ ਇਹ। ਆਹ ਅੱਡੋ ਅੱਡ ਪੱਟੀਆਂ ਬੰਨ੍ਹ ਦਿੰਦੇ ਆਪਦੇ ਜਿਹੜੇ ਲਈ ਜਾਂਦੇ ਆ। ਬਾਹਰ ਬਹੁਤ ਜਾਂਦੇ ਆ, ਯੂਪੀ, ਆਂਧਰਾ, ਲਖਨਊ, ਬਾਹਰ ਬਹੁਤ ਵਗ ਜਾਂਦੇ ਆ। ਤੇ ਇੱਥੇ ਮੁੜ ਕੇ ਬੋਲੀ ਲੱਗ ਜਾਂਦੀ ਆ, 100 ਨਾਲ 500 ਵੱਧ ਗਈ, 100 ਵੱਧ ਗਈ, ਐਂ ਵਧੀ ਜਾਂਦੀਆਂ ਮੁੜ ਕੇ। ਆਹ ਲੈ ਬੋਲੀ ਲੱਗੀ ਪਈ ਆ ਮੱਝ ਦੀ। ਇੱਥੇ ਨਜ਼ਾਰਾ ਹੀ ਵੱਖਰਾ ਆ ਗਿਆ, ਨਜ਼ਾਰਾ ਦੇਖਿਆ ਕਰੋ। 2500, 1500, 2000, 2200, 2800, ਐਂ ਚੱਲਦਾ ਕੰਮ। ਆਹ ਇਹਦੀ ਬੋਲੀ ਲੱਗ ਰਹੀ ਆ ਹੁਣ ਆਹ ਮੱਝ ਦੀ। ਦੇਖੀ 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 ਦੇਖੀ।
ਕੋਈ ਨਹੀਂ, ਕੋਈ ਨਹੀਂ।
ਐਂ ਵਿਕਦੇ ਆ ਮੱਝਾਂ ਮਿੱਤਰੋ ਇੱਥੋਂ। ਜੇ ਹੁਣ ਤੁਸੀਂ ਪਾਸ ਕਰਨੀ ਆ ਸਮਝ ਲਓ, ਜਿਵੇਂ ਉਹ ਬਾਈ ਪਾਸ ਕਰੀ ਜਾਂਦੇ ਹਨਾ, ਤੇ ਇੱਥੇ ਮੈਂ ਬਹਿ ਗਿਆ, ਤੂੰ ਬਹਿ ਗਿਆ, ਕੋਈ ਚੱਕਰ ਨਹੀਂ। ਉਹਦੇ ਕਹਿੰਦਾ ਆ ਜਾਓ, ਆ ਜਾਓ, ਆ ਜਾਓ। ਆਹ ਲੈ, ਜਿਹੜਾ ਜੀ ਕਰੀ ਜਾਂਦਾ ਉਹੀ ਬੈਠੀ ਜਾਂਦਾ, ਜਿਹੜਾ ਜੀ ਕਰੀ ਜਾਂਦਾ ਉਹੀ ਬੈਠੀ ਜਾਂਦਾ। ਐਂ ਨਹੀਂ ਪਤਾ ਤੇ ਕਿੰਨੇ ਕੁ ਬਹਿ ਜਾਣ ਮੈਂ ਇਸ ਥੱਲੇ। ਜੇ ਤੈਨੂੰ ਫਿੱਟ ਲੱਗਦੀ ਆ ਤੂੰ ਬਹਿ ਜਾ, ਦੂਜੇ ਨੂੰ ਫਿੱਟ ਲੱਗਦੀ ਆ ਤੂੰ ਬਹਿ ਜਾ, ਐਂ ਚੱਲੀ ਜਾਂਦਾ ਕੰਮ ਇੱਥੇ।
ਹਾਂ ਮਿੱਤਰੋ, ਮੈਂਸ ਇਹ ਵੀ ਚੰਗੀ ਸੀ, ਲਿੱਸੀ ਜ਼ਰੂਰ ਹੈ, ਲੇਵਾ ਬਹੁਤ ਵੱਡਾ।
ਆਪਣੀ ਹੈ 15 ਆਪਣੀ ਹੈ, ਆਪਣੀ ਹੈ।
ਇਹ ਹੋਈ 1,15,000 ਦੀ।
ਖੜੀ ਆ, ਹੋ ਨੰਬਰ ਹੀ ਹੈ ਯਾਰ।
ਉਹ ਖੁੱਲ ਗਿਆ ਬੱਚਾ ਬਾਈ, ਓਏ ਕਿਹਦਾ? ਓਏ ਬੱਚਾ ਫੜ ਲਓ, ਕਿਹਦਾ? ਉਧਰੋਂ ਖੁੱਲਿਆ ਬਾਈ ਯਾਰ, ਮਤਲਬ ਉਧਰੋਂ ਖੁੱਲਿਆ, ਇਹਦਾ ਨਹੀਂ ਹੈਗਾ, ਇਧਰੋਂ ਹੀ ਖੁੱਲਿਆ ਯਾਰ। ਆਹ ਦੇਖ ਲਓ ਮਿੱਤਰੋ, ਥਣ ਤੋਂ ਉਹਨਾਂ ਦਾ 1,15,000 ਦੀ ਹੋਈ ਹੈ। ਬੱਚੋ ਹੁਣ ਤੁਸੀਂ ਲਾ ਲਓ 15,000, 1,15,000, 12-13,000 ਕੱਟਿਆ ਜਾਊ ਇਹਦਾ, 12, 11.5, 12,000 ਦਾ ਦੂਜੋ ਕੱਟਿਆ ਜਾਊ ਇਹਦਾ, ਤੇ 2,000 ਉਹ 'ਚ ਵਿਆਜ। ਉਹ ਦੇਖ ਲਓ ਗੱਡੀ ਉਹ ਰੋਕ ਲਈ, ਉਹ ਬਾਈ ਲੈ ਕੇ ਜਾਂਦੇ ਸੀ, 1,28,000 ਲੱਗਿਆ ਸੀ। ਮੱਝ ਚੰਗੀ ਹੈ, ਮੱਝ ਤਾਂ ਬਾਹਲੀ ਚੰਗੀ ਹੈ।
ਤੇਰੇ ਕੋਲ ਖੜੇ ਤੇਰੇ 5-7 ਹਜ਼ਾਰ ਵਧੇ ਨੇ।
ਹੁਣ ਹੋ ਗਈ 1,30,000 ਦੀ ਇਹ। 13 ਇਹਨਾਂ ਦਾ ਊਂ ਕੱਟਿਆ ਜਾਊ, 2500 ਇਹਨਾਂ ਨੂੰ ਪੈ ਜੂ ਵਿਆਜ ਦਾ। 13 ਤੇ 25, 15,000 ਰੁਪਇਆ ਮੰਨੋ, 1 ਲੱਖ ਤੇ 15 ਚ ਰਹਿ ਗਈ, ਕੋਈ ਮਾੜੀ ਨਹੀਂ, ਚੰਗੀ ਹੈ ਮੈਂ ਜਿੰਨੀ ਹੈਗੀ ਆ, 15-16 ਕਿਲੋ ਦੁੱਧ ਵਾਲੀ ਹੈ। ਬਾਕੀ ਚੈਨਲ ਨੂੰ ਕਰ ਲਿਓ ਭਰਾਵੋ ਸਬਸਕ੍ਰਾਈਬ ਲਾਜ਼ਮੀ ਭਰਾ ਬਣ ਕੇ। ਆਹੀ ਨੌਰਾ ਬੱਸੇ ਤੇ ਛੋਟਾ ਜਿਹਾ ਆਹ ਦੋ ਕੁ ਮੰਡੀਆਂ ਆਹ ਵੱਡੀਆਂ ਤੇ ਇੱਕ ਇੱਧਰ ਲਾ ਰੱਖੀ ਇਹਨਾਂ ਨੇ। ਚੀਜ਼ ਇੱਕੋ ਹੀ ਆ ਸਾਰਿਆਂ ਦੇ, ਤੇ ਘਾਹ ਸਾਹਮਣੇ ਜੇ ਆ। ਆਹ ਦਿਖਾਉਣੇ ਆ ਤੁਹਾਨੂੰ ਮੈਂਸ ਲਾਉਣਗੇ ਹੁਣ। 1,30,000 ਦੀ ਹੋਈ ਹੈ, 15, 15,500 ਇਹਨਾਂ ਦਾ ਵਿੱਚੋਂ ਕਟਿੰਗ ਹੋ ਜੂ ਤੇ ਬਾਕੀ ਰਹਿ ਜੂਗਾ। ਮੱਝ ਉੱਚ ਕੁਆਲਿਟੀ ਦੀ ਹੈ। ਆਹ ਦਿਖਾਉਣੇ ਤੁਹਾਨੂੰ, ਲਾਉਂਦੇ ਆ ਬਾਈ ਹੁਣ।
गई तो
ਇਹ ਮੱਝ ਹੋਈ 1,30,000 ਦੀ। ਬੱਚਾ ਲਿਆ, ਬੱਚਾ ਲਿਆ। ਸਿੰਘ ਥੋੜਾ ਜਿਹਾ ਖੁੱਲਾ, ਗੱਲ ਕਰ। ਬਹੁਤ ਟੌਪ ਕੁਆਲਿਟੀ ਦੇ ਥੱਲੋਂ। ਆਹ ਬੱਚਾ ਇਹਦਾ ਨਿੱਕਾ ਜਿਹਾ। ਚੜਾਈ ਚੜੂਈ ਬਹੁਤਾ, ਕੱਦ ਠੀਕ ਹੈ। ਥਣ ਤੁਹਾਨੂੰ ਵਧੀਆ ਲੱਗਿਆ ਟੌਪ ਦਾ। ਆਹੀ ਚੀਜ਼ ਪਰਲੇ ਪਾਸੇ ਆ। ਸਿੰਘ ਥੋੜਾ ਜਿਹਾ ਖੁੱਲਾ, ਗੱਲ ਕਰ 1 ਲੱਖ ਤੇ 30 ਦੀ ਹੋਈ ਆ ਇਹ। ਵਿੱਚ ਉਹਦਾ ਓਨਾ ਕੁ ਕੱਟਿਆ ਜਾਊਗਾ 15,000, 15 ਕੁ ਤੇ ਪੱਲੇ ਰਹਿ ਜੂਗਾ। ਬਾਕੀ ਐਂ ਵਿਕਦੇ ਸੀ ਜਾਨਵਰ ਜਿਹੜੇ ਵਿਕਦੇ ਆ, ਕਿਤੇ ਕੋਈ ਬਹਿ ਗਿਆ, ਕਿਤੇ ਕੋਈ ਬਹਿ ਗਿਆ, ਬੋਲੀ ਲੱਗ ਜਾਂਦੀ ਆ। ਜੇਰ ਤੇ ਭਲੇ ਆਉਂਦੇ ਆ। ਇੱਥੇ ਕਿਤੇ ਕੋਈ ਬਹਿ ਜਾਂਦਾ, ਕਿਤੇ ਕੋਈ ਬਹਿ ਜਾਂਦਾ, ਇਹ ਚੱਲੀ ਜਾਂਦਾ ਕੰਮ।
भैया, बहुत पीला मोड़ पड़ता है।
ਆ ਇੱਕ ਇੱਧਰ ਆ ਗਿਆ, ਦੋ ਹੀ ਨੌਰੇ ਆ ਇੱਥੇ। ਆ ਇੰਨਾ ਕੁ ਥਾਂ ਹੀ ਆ ਨੌਰਿਆਂ ਦਾ। ਬਾਕੀ ਤੁਹਾਨੂੰ ਹੋਰ ਦਿਖਾ ਦਿੰਦੇ ਆ ਕੋਈ ਮੱਝਾਂ ਪੰਜ ਚਾਰ। ਰੇਟ ਇੱਥੇ ਮੌਕੇ ਤੇ ਹੁੰਦਾ, ਐਂ ਨਹੀਂ ਪਤਾ ਭਰਾਵੋ, ਉਹ ਡਿਆਂਗੀ ਤੋਂ ਵੱਧ ਵਗ ਜਾ, ਕੋਈ ਡੂਢ ਮੰਗਦਾ 60 ਤੇ ਵਗ ਜੇ, 60 ਮੰਗਦਾ ਤਾਂ 80 ਤੇ ਵਗ ਜੇ। ਤੇ ਮੱਝ ਆਰਡਰ ਲੇਵਾ ਵੇਚਤੀ ਵੀ ਲਿਆ ਓਏ, ਵੇਚਤੀ।
ਪਤਾ ਨਹੀਂ, ਉੱਧਰ ਗਿਆ ਜੱਗੂ ਦੇ ਵਿੱਚ ਬਣਾ ਸੀ।
ਆ ਵੀ।
ਪਾਗਲ ਕਿਉਂ ਹੋ ਗਿਆ? ਪਹਿਲਾਂ ਤਾਂ ਜੰਗੂ ਆ ਗਿਆ ਬੋਲੇ ਬੰਦੇ ਨੂੰ ਮਾਰ ਉਹਦੇ ਨੂੰ
ਹੈਂ? ਮੰਦਾ।
ਲਈ ਆ ਕੋਈ।
ਆ ਮਿੱਤਰੋ ਨੌਰਾ ਨਾ ਯਾਰ, ਮੈਂ ਤਾਂ ਦੇਖਣ ਹੀ ਆ ਗਿਆ।
ਉਹ ਜੱਗੂ ਨੂੰ ਲੈ ਲਈ ਉਹਨੇ।
ਹਾਂ। ਆ ਲੈ, ਨਿੱਕੇ ਨਿੱਕੇ ਬੱਚੇ ਆ ਜੇਰ ਵਾਲੇ।
ਓਏ ਬੁੱਢਾ, ਜਿਹੜਾ ਕੰਮ ਆ ਕਰਨ ਵਾਲਾ ਉਹ ਕਰ ਲਾ ਭੋਲੇ ਨੂੰ ਛੱਡ ਲੈ।
ਕੁਆਲਿਟੀ ਬਹੁਤ ਆ ਮੱਝ ਦੀ, ਲੱਕੜ ਚੰਗੀ ਆ ਲੱਕੜ। ਦੋ ਚਾਰ ਦਿਨ ਲਿੱਸੀ ਨਾ ਬੰਬ ਹੀ ਕੱਢ ਰੱਖੀ ਹੈ, ਗ੍ਰੇਡਡ ਜੀ ਹੈ, ਗ੍ਰੇਡਡ ਜੀ। ਆਹ ਐ ਆਉਂਦੇ ਆ ਜੇਰ ਵਾਲੇ। ਇਹ ਹੈ ਨੌਰਾ ਮਿੱਤਰੋ ਸਰਸੇ ਦਾ, ਜਿਹਨੂੰ ਨੌਰਾ ਕਹਿ ਦਿੰਦੇ ਆਪਾਂ। ਉਹ ਵਿੱਚ ਮੰਡੀ ਵੀ ਕਹਿ ਦਿੰਦੇ ਆ, ਵਿੱਚ ਨੌਰਾ ਵੀ ਕਹਿ ਦਿੰਦੇ ਆ। ਇੱਥੇ ਬਸ ਬੋਲੀ ਤੇ ਵਿਕੀ ਜਾਂਦੇ ਆ।
ਬੋਲੀ ਕਰਦੇ ਬਾਈ।
90, 95। ਆਹ ਤੁਹਾਨੂੰ ਬੋਲੀ ਕਰਨਗੇ ਇਹਦੀ ਵੀ।
ਮਿਸਲੀ ਖਾਓ ਕੁਛ ਨਹੀਂ।
ਕਹਿੰਦਾ ਬੋਲੀ ਕਰਦੇ।
70 70 ਭਾਈ, 70 ਚੱਲ 80 ਆ ਗਏ, 80 ਆ, 80 ਆ, 80 ਆ। ਜਾ ਦੇਖ ਆ ਜੇ ਦਰ ਆ ਜਾ।
ਉਹ ਮਾਏ ਦਾ ਲੱਗੇ ਦਾ 80,000 ਫਾਇਦਾ।
80,000, 80 ਇੱਕ ਮਾਰੋ ਵੀਰਿਆ।
ਲਾਤਾ ਕੇ।
80,000, 80,000। 80,000 ਇੱਕ, 80,000 ਦੋ, 80,000, 80,000।
ਇਹ ਮਿੱਤਰੋ ਸਰਸਾ ਨੌਰਾ ਜਿਹੜਾ ਤੁਹਾਨੂੰ ਦਿਖਾਇਆ, ਮੈਂ ਚੱਲ ਲੰਘਦੇ ਲੰਘਦੇ ਦਿਖਾ ਦਈਏ। ਭਾਈ ਇਹ ਭਰਾ ਇੰਨਾ ਪਿਆਰ ਕਰਦੇ ਆ। ਇੱਕ ਤੁਹਾਨੂੰ ਜਾਣਕਾਰੀ ਬਾਹਰ ਰੌਲਾ ਵਾਲਾ ਵਿੱਚ ਬਹਿ ਕੇ ਦਿੰਨੇ ਆ ਮਿੱਤਰੋ, ਸਰਸਾ ਇਹ ਸੀ ਨੌਰਾ। ਜੇ ਤਾਂ ਤੁਸੀਂ ਇੱਥੇ ਮੱਝ ਲੈ ਕੇ ਆਉਣੀ ਹੈ, ਇੱਥੇ ਲੱਗਦੀ ਹੈ ਬੋਲੀ। ਫਿਰ ਤਾਂ ਜੇ ਮੱਝ ਤੁਹਾਡੀ ਵਿਕਦੀ ਹੈ, ਤੁਹਾਨੂੰ ਪਹਿਲਾਂ ਤਾਂ ਰੌਲਾ ਬਾਹਲਾ ਪੈ ਜਾਂਦਾ ਸੀ 1 ਲੱਖ ਦੀ, ਤਾਂ ਤੁਹਾਡਾ 10,000 ਤਾਂ ਕੱਟਿਆ ਜੂ ਉਹਦੇ ਵਿੱਚੋਂ 10% ਦੇ ਹਿਸਾਬ ਨਾਲ।
ਤੇ 2000 ਰੁਪਈਆ ਪਊ ਤੁਹਾਨੂੰ ਵਿਆਜ 2 ਰੁਪਈਆਂ ਦੇ ਹਿਸਾਬ ਨਾਲ। ਜੇ ਤੁਸੀਂ ਲੈਣੀ ਹੈ ਫੇਰ ਵੀ ਤੁਹਾਨੂੰ ਐਂ ਪਊ, ਜੇ ਤੁਸੀਂ 1.10 ਦੀ ਲਈ ਤੁਹਾਨੂੰ ਲੱਖ ਦੀ ਰਹਿ ਜੂ ਤੇ 2000 ਤੁਹਾਡਾ ਵਿਆਜ ਤਾਂ 98 ਦੀ ਰਹਿ ਜੂ। ਜੇ ਤੁਸੀਂ ਵੇਚਣੀ ਹੈ 1.10 ਦੀ ਵਿਕੀ ਫੇਰ ਵੀ ਤੁਹਾਡੀ 98 ਦੀ ਰਹਿ ਜੂ। ਆਹ ਚੱਕਰ ਹੈ ਇੱਥੇ ਮਿੱਤਰੋ, ਜੇ ਲੈ ਕੇ ਆਉਣੇ ਆ ਜਾਨਵਰ ਵਿਕੂ ਇੱਥੇ ਲਾਜ਼ਮੀ, ਮੁੜਦਾ ਇੱਥੋਂ ਹੈ ਨਹੀਂ, ਇਹ ਆਪਣੀ ਗਾਰੰਟੀ ਹੈ। ਜੇ ਜਾਨਵਰ ਇੱਥੋਂ ਮੁੜ ਜੇ, ਹਰ ਰੋਜ਼ ਲੱਗਦਾ, ਹਰ ਰੋਜ਼, ਕੋਈ ਦਿਨ ਨਹੀਂ, ਕੋਈ ਤਿਉਹਾਰ ਨਹੀਂ, ਕੋਈ ਮੱਸਿਆ ਨਹੀਂ, ਇੱਥੇ ਰੋਜ਼ਾਨਾ ਲੱਗਦਾ, ਜਦੋਂ ਮਰਜ਼ੀ ਆਓ। ਅੱਧ ਤਿੰਨ ਚਾਰ ਕੁ ਸ਼ੈੱਡ ਹੈ, ਦੋ ਸਾਹਮਣੇ, ਇੱਕ ਇੱਧਰ ਹੋਰ ਬਣਾ ਲਿਆ ਬਾਈਆਂ ਨੇ, ਗਾਈਂ ਵੀ ਆ ਜਾਂਦੇ ਵਿੱਚ ਇੱਕ ਦੋ ਟਾਮਾਂ ਟੱਲੀਆਂ। ਤੇ ਇਹ ਮਿੱਤਰੋ ਵਿਆਜ ਕੱਟ ਕੇ ਦਿੰਦੇ ਆ ਪੈਸੇ। ਜੇ ਤੁਸੀਂ ਮਹੀਨੇ ਤੋਂ ਲੈਣੇ ਆ ਫਿਰ ਤੁਹਾਡਾ ਕੋਈ ਵਿਆਜ ਨਹੀਂ, ਤੁਹਾਨੂੰ ਪੂਰੇ ਪੈਸੇ ਮਿਲ ਜਾਣਗੇ। ਨਹੀਂ ਤੁਹਾਡਾ 2 ਰੁਪਈਆਂ ਦੇ ਹਿਸਾਬ ਨਾਲ ਲੱਖ ਮਗਰ 2000 ਰੁਪਈਆ ਤੁਹਾਡਾ ਕੱਟਿਆ ਜਾਊਗਾ। ਇਹ ਸੀ ਜਾਣਕਾਰੀ, ਮੈਂ ਕਿਹਾ ਚੱਲ ਭਰਾ ਵਰਨ ਜਾਂਦੇ ਜਾਂਦੇ ਜਾਣਕਾਰੀ ਦੇ ਦਈਏ, ਤੁਹਾਡੇ ਖਾਤਰ ਸਪੈਸ਼ਲੀ ਆਉਣਾ ਪੈਂਦਾ ਹੈ। ਸੋ ਇੰਨਾ ਪਿਆਰ ਕਰਦੇ ਹੋ ਭਰਾਵੋ ਜਿਹੜੇ ਵੀਡੀਓ ਦੇਖਦੇ ਆ, ਬਹੁਤ ਬਹੁਤ ਧੰਨਵਾਦ ਆ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ। ਦਿਨੇ ਦਾ ਚੈਨਲ ਸਬਸਕ੍ਰਾਈਬ ਵਧਣੇ ਸੀ ਆਪਣੇ, ਰਾਤ ਨੂੰ ਵਧੀ ਜਾਂਦਾ। ਬਾਹਰਲੀ ਕੰਟਰੀ ਵਾਲਿਆਂ ਦੇ ਫੌਜੀ ਵੀਰਾਂ ਦਾ ਧੰਨਵਾਦ ਹੈ। ਬਾਕੀ ਆਪਾਂ ਸਾਰੇ ਮਹਿਕਮੇ ਦਾ ਸਤਿਕਾਰ ਕਰਦੇ ਆ, ਇਹਨਾਂ ਦਾ ਵੱਧਦਾ ਥੋੜ੍ਹਾ ਜਿਹਾ, ਬਾਹਰਲੀ ਕੰਟਰੀ ਵਾਲੇ ਵੀਰਾਂ ਦਾ ਤੇ ਫੌਜੀ ਵੀਰਾਂ ਦਾ ਦਿਲੋਂ ਧੰਨਵਾਦ ਹੈ, ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਪਹਿਲਾਂ ਤੋਂ ਹੀ। ਤੇ ਬਾਕੀ ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਕਰ ਲਿਓ ਸੰਪਰਕ ਭਰਾਵੋ, 94634 94621, 62834 02919। ਜੇ ਉਹ ਨੰਬਰ ਨਾ ਮਿਲੇ ਤਾਂ 02919 ਵਾਲਾ ਮਿਲਾ ਲਿਓ ਭਰਾ ਬਣ ਕੇ, ਦਿਓ ਸੇਵਾ ਦਾ ਮੌਕਾ, ਹਰ ਪੱਖ ਤੋਂ ਪਸ਼ੂ ਤੁਹਾਨੂੰ ਦਿਖਾ ਦਾਂਗੇ। ਬਾਕੀ ਧੰਨਵਾਦ, ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਮਿੱਤਰੋ। ਹੁਣ ਜਾਂਦੇ ਇੱਧਰ ਬਠਿੰਡੇ ਸਾਈਡ ਤੁਹਾਨੂੰ ਦਿਖਾਉਣਾ ਜਾ ਕੇ ਵੀਡੀਓ, ਫੇਰ ਮਿਲਾਂਗੇ ਆਪਾਂ ਧਨੌਲਾ ਮੰਡੀ, ਧਨੌਲਾ ਮੰਡੀ ਤੇ ਮਾਨਸਾ ਮੰਡੀ ਦੀ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ, ਬਹੁਤ ਬਹੁਤ ਜ਼ਿਆਦਾ ਧੰਨਵਾਦ ਆ।